ਇੱਕ ਮੰਦਭਾਗੀ ਖਬਰ ਤੁਹਾਡੇ ਨਾਲ patiala ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਦੇਰ ਰਾਤ ਇੱਕ ਭਿਆਨਕ ਸੜਕ ਹਾਦਸਾ ਹੁੰਦਾ ਏ ਅਤੇ ਲਾ ਯੂਨੀਵਰਸਿਟੀ ਦੇ ਚਾਰ ਵਿਦਿਆਰਥੀਆਂ ਦੀ ਇਸ ਹਾਦਸੇ ਵਿੱਚ ਮੌਤ ਹੋ ਜਾਂਦੀ ਹੈ। ਦਰਅਸਲ ਯੂਨੀਵਰਸਿਟੀ ਦੇ ਦੋਸਤ ਨੇ ਜਿਹੜੇ ਉਹ ਪੇਪਰ ਖਤਮ ਹੋਣ ਦੀ ਖੁਸ਼ੀ ਦੇ ਵਿੱਚ ਪਾਰਟੀ ਕਰਨ ਗਏ ਸੀ, ਲੇਕਿਨ ਪੇਪਰ ਮੁੱਕਣ ਦੀ ਇਹ ਪਾਰਟੀ ਇਹਨਾਂ ਨੂੰ ਇੰਨੀ ਮਹਿੰਗੀ ਪੈਂਦੀ ਹੈ ਕਿ ਇਹਨਾਂ ਦੀ ਜ਼ਿੰਦਗੀ ਵੀ ਇੱਕ ਹਾਦਸੇ ਦੇ ਵਿੱਚ ਮੁੱਕ ਜਾਂਦੀ ਹੈ। ਤਾਂ ਭਿਆਨਕ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਪ੍ਰਕਾਰ ਇੱਕ ਇਸੂਜੂ ਕੰਪਨੀ ਦਾ ਪਿੱਕਾ ਅਤੇ ਇੱਕ ਫੋਰਡ ਐਂਡੈਵਰ ਗੱਡੀ ਚਕਨਾਚੂਰ ਹੋਏ ਨੇ। ਤਾਂ patiala ਦੇ ਵਿੱਚ ਤੜਕੇ ਤਿੰਨ ਵਜੇ ਇਹ ਭਿਆਨਕ ਹਾਦਸਾ ਵਾਪਰਿਆ ਹੈ, ਜਿੱਥੇ ਰਾਜੀਵ ਗਾਂਧੀ ਨੈਸ਼ਨਲ law ਯੂਨੀਵਰਸਿਟੀ ਦੇ ਚਾਰ ਵਿਦਿਆਰਥੀ ਮੌਕੇ ਉੱਤੇ ਹੀ ਮਾਰੇ ਜਾਂਦੇ ਨੇ। ਤੇਜ਼ ਰਫ਼ਤਾਰ ਦੇ ਵਿੱਚ ਐਂਡੈਵਰ ਅਤੇ ਇਸੂਜੂ ਦੀ ਗੱਡੀ ਆ ਜਿਹੜੀ ਉਹ ਆਉਂਦੀ ਹੈ ਅਤੇ ਭਿਆਨਕ ਹਾਦਸੇ ਦਾ ਦੋਵੇਂ ਗੱਡੀਆਂ ਸ਼ਿਕਾਰ ਹੋ ਜਾਂਦੀਆਂ ਨੇ। ਇੱਕ ਗੱਡੀ ਆ ਜਿਹੜੀ ਉਹ ਦਰਖਤ ਦੇ ਨਾਲ ਜਾ ਟਕਰਾਉਂਦੀ ਹੈ ਅਤੇ ਦੂਜੀ ਕਾਰ ਆ ਜਿਹੜੀ ਉਹ ਪਲਟੀਆਂ ਖਾਂਦੀ ਹੋਈ ਇੱਕ ਫਾਰਮ ਹਾਊਸ ਦੇ ਗੇਟ ਦੇ ਵਿੱਚ ਵੱਜਦੀ ਹੈ। ਤਾਂ ਮੌਕੇ ਉੱਤੇ ਪੁਲਿਸ ਅਧਿਕਾਰੀ ਨੇ ਜਿਹੜੇ ਉਹ ਵੀ ਪਹੁੰਚੇ ਨੇ। ਜਾਣਕਾਰੀ ਮੁਤਾਬਕ ਚਾਰ ਵਿਦਿਆਰਥੀਆਂ ਦੀ ਮੌਕੇ ਉੱਤੇ ਮੌਤ ਹੋ ਗਈ ਹੈ, ਜਿਨ੍ਹਾਂ ਦੇ ਵਿੱਚ ਰੂਪ ਸਹਿਗਲ ਅਤੇ ਇਸ਼ਾਨ ਸੂਦ ਸ਼ਾਮਿਲ ਨੇ, ਜਦਕਿ ਇੱਕ ਬਾਈ ਸਾਲਾਂ ਦੀ ਵਿਦਿਆਰਥਣ ਵੀ ਇਹਨਾਂ ਦੇ ਨਾਲ ਮੌਜੂਦ ਸੀ। ਬਾਕੀ ਦੋ ਦੋਸਤ ਨੇ ਜਿਹੜੇ ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਵੱਡਾ ਸੜਕ ਹਾਦਸਾ ਵਾਪਰਿਆ ਏ। ਤਾਂ ਮੌਕੇ ਉੱਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਇਹ ਹਾਦਸਾ ਜਿਹੜਾ ਉਹ ਬਹੁਤ ਜ਼ਿਆਦਾ ਭਿਆਨਕ ਹੈ। ਨਾਲ ਹੀ ਉਹਨਾਂ ਨੇ ਮਾਪਿਆਂ ਅਤੇ ਵਿਦਿਆਰਥੀਆਂ ਨੂੰ ਇਹ ਵੀ ਅਪੀਲ ਦਿੱਤੀ ਕਿ ਬੱਚਿਆਂ ਨੂੰ ਇਸ ਤਰ੍ਹਾਂ ਵਾਹਨ ਨਾ ਦਿੱਤੇ ਜਾਣ, ਬੱਚਿਆਂ ਦੀ ਜ਼ਿੱਦ ਅੱਗੇ ਨਾ ਝੁਕਿਆ ਜਾਵੇ। ਨਾਲ ਹੀ ਉਹਨਾਂ ਨੇ ਨਸ਼ੇ ਕਰਕੇ ਡਰਾਈਵਿੰਗ ਕਰਨ ਤੋਂ ਵੀ ਵਿਦਿਆਰਥੀਆਂ ਨੂੰ ਅਤੇ ਹੋਰ ਲੋਕਾਂ ਨੂੰ ਵਰਜਿਆ ਹੈ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਪਾਰਟੀ ਦੌਰਾਨ ਕੁਝ ਵਿਦਿਆਰਥੀਆਂ ਦੇ ਵੱਲੋਂ ਡਰਿੰਕ ਆ ਜਿਹੜੀ ਉਹ ਕੀਤੀ ਗਈ ਸੀ, ਲੇਕਿਨ ਕਿਸੇ ਅਧਿਕਾਰੀ ਦਾ ਇਸ ਬਾਰੇ ਬਿਆਨ ਨਹੀਂ ਆਇਆ। ਲੇਕਿਨ ਸਿਹਤ ਮੰਤਰੀ ਨੇ ਜਿਹੜੇ ਉਹ ਇਸ ਗੱਲ ਤੋਂ ਵਿਦਿਆਰਥੀਆਂ ਨੂੰ ਵਰਜਦੇ ਹੋਏ ਦਿਖਾਈ ਦਿੱਤੇ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਅਤੇ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਉੱਥੇ ਖੜੇ ਆ ਜੀ, ਫੋਰਡ ਐਂਡੇਵਰ ਕਾਰ ਹੈਗੀ ਆ, ਤੁਸੀਂ ਉਹਦੀ ਹਾਲਤ ਦੇਖ ਲਓ। ਸਟੀਲ ਜਿਹੜੀ ਹੈਗੀ ਆ, ਮਤਲਬ ਉਹਦਾ ਕੁਛ ਨਹੀਂ ਬਚਿਆ ਤੇ ਹਿਊਮਨ ਬਾਡੀ ਤਾਂ ਇੱਕ ਬਹੁਤ ਹੀ ਨਾਜ਼ੁਕ ਹੈ। ਇਨਫੈਕਟ ਮੈਂ ਬੀਇੰਗ ਅ ਡਾਕਟਰ, ਜਿਹੜਾ ਸਾਡਾ ਬ੍ਰੇਨ ਹੈ ਨਾ ਜੀ, ਇਹ it's like a semi solid structure ਮੰਨ ਲਓ ਨਾ ਜੀ ਇਹਨੂੰ। ਮਤਲਬ ਕਈ ਵਾਰੀ ਕੀ ਹੁੰਦਾ ਕਿ ਇੱਕ ਸ਼ੀਅਰਿੰਗ ਇਫੈਕਟ ਹੁੰਦਾ ਜਦੋਂ ਗੱਡੀ ਘੁੰਮਦੀ ਹੈ ਨਾ ਜੀ, ਉਹ ਅੰਦਰੋਂ ਬ੍ਰੇਨ ਸਾਰਾ ਘੁੰਮ ਜਾਂਦਾ ਐਂਡ ਬਾਹਰ ਕੋਈ ਇੰਜਰੀ ਨਹੀਂ ਹੁੰਦੀ, ਡੈਥ ਹੋ ਜਾਂਦੀ ਆ। ਆਹ ਤਾਂ ਜਿਹੜਾ ਜਿਹੜਾ ਐਕਸੀਡੈਂਟ ਹੈ, ਇਹਦੇ 'ਚ ਤਾਂ ਬਚਣ ਦਾ ਕੋਈ ਚਾਂਸ ਨਹੀਂ ਆਉਂਦਾ ਜੀ। ਔਰ ਇਹ ਟਿਪੀਕਲ ਹੈ ਜੀ ਕਿ ਜਿਹੜੇ ਅ, ਬੱਚਿਆਂ ਦਾ ਐਗਜ਼ਾਮ ਖਤਮ ਹੋਇਆ and they had a party, party ਕਰਕੇ ਆ ਰਹੇ ਸੀਗੇ ਤੇ ਦੋ ਤਿੰਨ ਕਾਰਾਂ ਸੀਗੀਆਂ। ਔਰ ਪੇਰੈਂਟਸ ਨੇ ਦੇਖੋ, ਉਹਨਾਂ ਨੇ ਬੱਚਿਆਂ ਨੂੰ ਸ਼ਾਇਦ ਇਹ ਸੋਚ ਕੇ ਵੀ ਬੱਚੇ ਜਿਹੜੇ ਹੈਗੇ ਆ ਨਾ ਵੀ ਆਪਣਾ ਪ੍ਰੈਸ਼ੀਅਸ ਹੁੰਦਾ ਜੀ ਹਰ ਇੱਕ ਬੱਚਾ। ਮੈਂ ਵੀ ਇਹੀ ਕੀਤਾ ਸੀ, ਮੇਰਾ ਬੇਟਾ ਬਹੁਤ ਇਨਸਿਸਟ ਕੀਤਾ ਕਿ ਮੈਂ ਮੋਟਰਸਾਈਕਲ ਲੈਣਾ। ਮੈਂ ਕਿਹਾ ਨਾ ਬੇਟੇ। ਮੈਂ ਇਨਸਿਸਟ ਕੀਤਾ, ਜਦੋਂ ਉਹਨੇ ਗ੍ਰੈਜੂਏਸ਼ਨ ਕਰਕੇ ਪੀਜੀ ਕਰਨ ਗਿਆ, I bought him a car, but ਮੈਂ ਤੋਂ ਇੱਕੋ ਪ੍ਰੋਮਿਸ ਲਿਆ ਸੀ ਕਿ ਬੇਟੇ, ਤੂੰ ਮੇਰੀ ਕਸਮ ਖਾ ਲਾ, ਤੂੰ ਦਾਰੂ ਪੀ ਕੇ ਕਦੇ ਗੱਡੀ ਨਹੀਂ ਚਲਾਏਗਾ, ਨਾ ਕਿਸੇ ਦੀ ਗੱਡੀ 'ਚ ਬੈਠੇਗਾ ਜਿਹੜਾ ਦਾਰੂ ਪੀ ਕੇ ਚਲਾ ਰਿਹਾ ਹੋਵੇ।
He kept his promise and he is alive today. And ਮੈਨੂੰ ਬਾਅਦ ਚ ਉਹਨੇ ਦੱਸਿਆ ਕਿ ਉਹਦਾ ਉਹਦਾ ਵੀ ਇੱਕ ਐਕਸੀਡੈਂਟ ਹੋਇਆ ਸੀਗਾ, ਉਹ ਦੋਸਤਾਂ ਦੇ ਮੋਟਰਸਾਈਕਲ ਤੇ ਸੀਗਾ, ਬਟ this ਸਾਡੇ ਮਿਰੇਕੂਲਸ ਐਸਕੇਪ। ਮਤਲਬ ਨਾ ਅਹ ਆਪਾਂ ਨੂੰ human life is very precious ਜੀ। ਆਪਣੇ ਪੇਰੈਂਟਸ ਬਾਰੇ ਵੀ ਸੋਚੋ ਜਿਹੜੇ ਤੁਹਾਨੂੰ ਗੱਡੀ ਲੈ ਕੇ ਦਿੱਤੀ ਆ, ਜਿਹੜੇ ਤੁਹਾਨੂੰ ਪੜ੍ਹਾ ਰਹੇ ਆ, ਵੇਟ ਕਰ ਰਹੇ ਆ, ਔਰ ਉਹਨਾਂ ਤੇ ਮਤਲਬ I don't have the words to console them. My heart goes out to them ਨਾ ਜੀ। ਮੈਂ ਸਿਰਫ ਰੱਬ ਦੇ ਅੱਗੇ ਅਰਦਾਸ ਹੀ ਕਰ ਸਕਦਾ ਕਿ ਵਾਹਿਗੁਰੂ ਉਹਨਾਂ ਨੂੰ, ਇਹ ਤਾਂ ਮਤਲਬ ਅਨਬੀਰੇਬਲ ਆ ਵੀ ਉਹਨਾਂ ਨੂੰ ਵਾਹਿਗੁਰੂ ਸ਼ਕਤੀ ਬਖਸ਼ੇ ਉਹਨਾਂ ਨੂੰ। ਇਹ ਭਾਣਾ ਮੰਨਣਾ ਬਹੁਤ ਔਖਾ ਜੀ, ਕਹਿਣਾ ਬਹੁਤ ਆਸਾਨ ਹੈ। ਇਹ ਭਾਣਾ ਸਭ ਤੋਂ ਔਖਾ, ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਭਾਰ ਹੈ ਕਿ ਜਦੋਂ ਬਾਪ ਨੂੰ ਆਪਣੇ ਬੇਟੇ ਦੀ ਅਰਥੀ ਚੱਕਣੀ ਪੈ ਜਾਏ। ਆਰਮੀ 'ਚ ਤਾਂ ਮੈਂ ਸਮਝ ਸਕਦਾ ਜੀ ਕਿ ਉਹ ਜੇ ਦੂਜੇ ਦੇਸ਼ ਦੇ ਫੌਜਾਂ ਨੇ ਹਮਲਾ ਕਰਤਾ, ਉੱਥੇ ਸਾਡੇ ਬੱਚੇ ਨੂੰ ਸ਼ਹੀਦ ਹੋਣਾ ਪੈਂਦਾ ਜੀ। ਆਹ ਸੜਕਾਂ ਦੇ ਉੱਤੇ ਤਾਂ it is unacceptable. ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਵੀ ਰਿਸਪੌਂਸੀਬਲੀ ਬਿਹੇਵ ਕਰੋ, ਕਿ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਬੱਚੇ ਹੋ, ਸਾਡੇ ਤੁਸੀਂ ਮਾਂ-ਬਾਪ ਦਾ, ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਫਿਊਚਰ ਤੁਸੀਂ ਹੋ ਮਤਲਬ ਨਾ, you are the future citizen of this country, ਤੇ ਥੋੜ੍ਹੀ ਜ਼ਿੰਮੇਵਾਰੀ ਤੁਸੀਂ ਵੀ ਲਓ। ਔਰ ਮੈਂ ਪੇਰੈਂਟਸ ਨੂੰ ਵੀ ਕਹਿੰਦਾ ਜੀ ਕਿ ਅ, ਔਰ ਟੀਚਰਸ ਨੂੰ ਵੀ ਕਹੂੰਗਾ ਕਿ ਇਹਨਾਂ ਨੂੰ ਰੈਗੂਲਰਲੀ ਜਿਹੜਾ ਹੈਗਾ ਅ, ਸ਼ਾਇਦ ਸਾਨੂੰ ਉਹਨਾਂ ਦੇ ਨਾਲ ਇੰਟਰੈਕਟ ਜ਼ਿਆਦਾ ਕਰਨਾ ਚਾਹੀਦਾ। ਇਹ ਲਾ ਯੂਨੀਵਰਸਿਟੀ ਦੇ ਸੀਗੇ ਜੀ, ਰਾਜੀਵ ਗਾਂਧੀ। It's a very prestigious university. ਇਹਦੇ 'ਚ ਐਡਮਿਸ਼ਨ ਲੈਣੀ ਇੰਨੀ ਸੌਖੀ ਨਹੀਂ ਹੈ ਜੀ। ਤੁਸੀਂ ਪਤਾ ਨਹੀਂ ਕਿਹੜੀ ਕਿਹੜੀਆਂ ਹਰਡਲ ਕ੍ਰਾਸ ਕਰਕੇ ਇੱਕ ਪ੍ਰੈਸਟੀਜੀਅਸ ਯੂਨੀਵਰਸਿਟੀ 'ਚ ਹੋਗਾ। There is a very bright future ahead of you. ਤੁਸੀਂ ਬਹੁਤ ਕੁ- ਤੁਸੀਂ ਬਹੁਤ ਅੱਗੇ ਤੱਕ ਜਾਣਾ। ਤੁਹਾਡੇ ਵਿੱਚੋਂ ਕੁਝ ਬੰਦੇ ਸੁਪਰੀਮ ਕੋਰਟ ਦੇ ਜੱਜਸ ਤੱਕ ਜਾਣਗੇ, ਕੋਈ ਹਾਈ ਕੋਰਟ ਦਾ ਜੱਜ ਹੋਏਗਾ, ਕੋਈ ਐਮੀਨੈਂਟ ਐਡਵੋਕੇਟ ਹੋਏਗਾ, ਕੋਈ ਸੋਸ਼ਲ ਰਿਫਾਰਮਰ ਹੋਏਗਾ। ਤੇ ਤੁਸੀਂ ਤਾਂ ਸਮਾਜ ਨੂੰ ਸੰਭਾਲਣਾ ਹੈ। ਤੁਸੀਂ ਖੁਦ ਨੂੰ ਸੰਭਾਲੋ ਤੇ ਤਾਂ ਹੀ ਤੁਸੀਂ ਸਮਾਜ ਨੂੰ ਸੰਭਾਲੋਗੇ।
ਸਰ, ਕਾਰਨ ਕੀ ਲੱਗਦਾ ਹੈਗਾ ਕਿ ਓਵਰ ਸਪੀਡ?
ਮੈंने ਓਵਰ ਸਪੀਡ ਤਾਂ ਹੈ ਹੀ ਹੈ ਜੀ, ਰਿਲੀਜ਼ ਫਨੋਮੀਨਾ ਜੀ। ਬੱਚਿਆਂ ਦੇ ਵਿੱਚ ਅੱਜ ਕੱਲ੍ਹ ਕੀ ਹੈ ਕਿ ਬੱਚੇ ਪੜ੍ਹਦੇ ਆ, ਸਾਰਾ ਕੁਝ ਕਰਦੇ ਆ, ਸਾਰਾ ਕੁਝ ਠੀਕ ਕਰਦੇ ਆ, ਐਗਜ਼ਾਮ ਖਤਮ ਹੋਏ ਆ, ਉਸ ਦਿਨ ਵੀ ਚਲੋ let's let's party, party hard. ਇੱਕ ਪਤਾ ਨਹੀਂ ਇੱਕ ਟਰਮ ਇਹੋ ਜਿਹੇ ਬਣਾਤੇ ਆ ਜੀ ਜਿਹੜੇ ਜਿਹੜੇ ਉਹਦਾ ਟੀਵੀ ਦਾ ਵੀ ਦੂਜੇ ਦਾ ਵੀ ਇਨਫਲੂਐਂਸ ਹੈ, ਦੇ ਪਾਰਟੀ ਹਾਰਡ ਐਂਡ ਉਸ ਤੋਂ ਬਾਅਦ ਡਰਾਈਵ ਕਰ ਰਹੇ ਆ ਜੀ। ਤੇ ਜਦੋਂ ਤੁਸੀਂ ਦਾਰੂ ਪੀਤੀ ਹੁੰਦੀ ਆ, ਸਪੀਡ ਤਾਂ ਫਿਰ ਮਜ਼ਾ ਆਉਂਦਾ ਉਹਦੇ ਚ ਨਾ। It it thrills and it kills at the same time. ਇਹ ਉਹਦੀ ਐਗਜ਼ਾਮਪਲ ਹੈ ਜੀ ਮਤਲਬ।
ਇਹ ਲਾ ਯੂਨੀਵਰਸਿਟੀ ਦੇ ਬੱਚੇ ਸੀ ਜੀ, ਪਟਿਆਲੇ ਵੱਲੋਂ ਜਾ ਰਹੇ ਸੀ, ਯੂਨੀਵਰਸਿਟੀ ਵੱਲ ਜਾ ਰਹੇ ਸੀਗੇ। ਹਾਂਜੀ, ਤਿੰਨ ਦੀ ਡੈਥ ਹੋਈ ਹੈ, ਠੀਕ ਹੈ। ਇੱਕ ਸਾਡੇ ਕੋਲ ਸੀ, ਸਾਡੇ ਕੋਲੇ ਪੰਜ ਆਏ ਸੀਗੇ ਜੀ, ਇੱਕ ਦਾਖਲ ਹੈ, ਤਿੰਨ ਦੀ ਡੈਥ ਹੋਈ ਹੈ, ਇੱਕ ਚਲਾ ਗਿਆ ਸੀ ਇੱਥੋਂ।
ਟੋਟਲ ਕਿੰਨੇ ਬੱਚੇ ਸੀਗੇ?
ਹਾਂਜੀ, ਕਾਰ ਕਾਰ ਦਾ ਐਕਸੀਡੈਂਟ ਹੋਇਆ ਜੀ।
ਕਾਰਨ ਕੀ ਰਿਹਾ ਕਿ ਕਿਸ ਵਾਹੀਕਲ ਕੀ ਜ਼ਿਆਦਾ ਹੋਇਆ?
ਹਾਂਜੀ ਹਾਂਜੀ।
ਕਿੰਨੀ ਕੁ ਵਜੇ ਆਏ ਆਪਣੇ ਕੋਲੇ?
ਨਹੀਂ, ਅਜੇ ਮੈਂ ਦੇਖਦਾ ਜੀ, ਐਗਜ਼ੈਕਟਲੀ ਟਾਈਮ ਦੇਖਦਾ, ਰਾਤ ਨੂੰ ਆਏ ਨੇ ਜੀ।
ਕਿੰਨੇ
ਯੰਗ ਮੁੰਡੇ ਨੇ ਜੀ, ਬੱਚੇ ਨੇ ਜੀ, ਸਾਰੇ ਸਟੂਡੈਂਟਸ ਨੇ, ਸਟੂਡੈਂਟਸ ਨੇ ਜੀ।
ਉਹ ਕੁਛ ਕੁੜੀਆਂ ਵੀ ਕੁਛ ਲੜਕੀਆਂ ਵੀ ਵਿੱਚ?
ਇੱਕ ਲੜਕੀ ਹੈ ਜੀ ਉਹਨਾਂ ਦੇ ਵਿੱਚ।
ਹਾਲਤ ਕਿਵੇਂ ਜਿਹੜੇ ਉਹ ਐਡਮਿਟ ਨੇ?
ਉਹ ਠੀਕ ਹੈ ਜੀ, ਜਿਹੜਾ ਐਡਮਿਟਡ ਹੈ। ਹਾਂਜੀ, ਦੋ ਦੇ ਆ ਗਏ ਜੀ, ਬਾਕੀ ਦੇ ਆ ਰਹੇ ਆ।